ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਬੈਂਗਣ ਦਾ ਭੜਥਾ। ਬਿਲਕੁਲ ਸਹੀ ਤਰੀਕੇ ਦੇ ਨਾਲ ਬੈਂਗਣ ਦਾ ਭੜਥਾ ਬਣਾਵਾਂਗੇ ਤੇ ਚਲੋ ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਭੜਥਾ ਬਣਾਉਣ ਵਾਸਤੇ ਆਪਾਂ ਇਸ ਤਰੀਕੇ ਦਾ ਪੈਨ ਲੈ ਲਿੱਤਾ ਤੇ ਇਹਦੇ ਉੱਪਰ ਆਪਾਂ ਬੈਂਗਣ ਰੱਖਣੇ ਨੇ। ਬੈਂਗਣ ਮੈਂ ਬਹੁਤ ਵੱਡੇ ਸਾਈਜ਼ ਦੇ ਨਹੀਂ ਲਏ, ਮੈਂ ਮੀਡੀਅਮ ਸਾਈਜ਼ ਦੇ ਬੈਂਗਣ ਲਏ ਨੇ ਇੱਥੇ ਤੇ ਪੰਜ ਸੌ ਗ੍ਰਾਮ ਬੈਂਗਣ ਹੈਗੇ ਨੇ ਇਹ। ਪੰਜ ਸੌ ਗ੍ਰਾਮ ਬੈਂਗਣ ਹੈ, ਇਹਨਾਂ ਨੂੰ ਮੈਂ ਤੇਲ ਲਗਾ ਲਿੱਤਾ ਹੋਇਆ ਸਾਰੇ ਬੈਂਗਣਾਂ ਨੂੰ। ਆਪਾਂ ਇਸ ਤਰ੍ਹਾਂ ਦੇ ਜਾਲੀ ਵਾਲੇ ਤਵੇ ਦਾ ਇਸਤੇਮਾਲ ਤਾਂ ਕੀਤਾ ਹੈ, ਇਹ ਰੱਖਣ ਦੇ ਨਾਲ ਜਿਹੜੇ ਬੈਂਗਣ ਹੈਗੇ ਨੇ ਇੱਕੋ ਵਾਰੀ ਦੇ ਵਿੱਚ ਸਾਰੇ ਭੁੱਜ ਜਾਂਦੇ ਆ। ਜੇ ਆਪਾਂ ਸਿੱਧਾ ਗੈਸ ਦੇ ਉੱਪਰ ਹੀ ਭੁੰਨੀਏ ਤਾਂ ਆਪਾਂ ਨੂੰ ਇੱਕ ਇੱਕ ਕਰਕੇ ਭੁੰਨਣਾ ਪੈਂਦਾ ਹੈ। ਠੀਕ ਹੈ, ਤੇ ਹੁਣ ਇਹਨਾਂ ਨੂੰ ਆਪਾਂ ਭੁੰਨਣ ਦੇਵਾਂਗੇ, ਜਿਵੇਂ ਜਿਵੇਂ ਸੇਕ ਲੱਗੇਗਾ ਇਹਨਾਂ ਦੀ ਸਾਈਡ ਪਰਤਦੇ ਜਾਵਾਂਗੇ ਤੇ ਫਲੇਮ ਆਪਾਂ ਹਾਈ ਰੱਖਣੀ ਹੈ ਇੱਥੇ। ਬੈਂਗਣ ਨੂੰ ਹਲਕਾ ਹਲਕਾ ਸੇਕ ਲੱਗਣਾ ਸ਼ੁਰੂ ਹੋ ਗਿਆ, ਬਸ ਇਸੇ ਤਰੀਕੇ ਨਾਲ ਹੀ ਆਪਾਂ ਇਹਨਾਂ ਦੀ ਸਾਈਡ ਜਿਹੜੀ ਹੈਗੀ ਪਰਤਦੇ ਜਾਣਾ। ਮੈਂ ਪਹਿਲਾਂ ਵੀ ਤੁਹਾਡੇ ਨਾਲ ਬੈਂਗਣ ਦੇ ਭੜਥੇ ਦੀਆਂ ਰੈਸਪੀ ਸ਼ੇਅਰ ਕਰ ਚੁੱਕੀ ਹਾਂ, ਮਤਲਬ ਕਿ ਜਿਵੇਂ ਸੌਖੇ ਤਰੀਕੇ ਨਾਲ ਭੜਥਾ ਕਿਵੇਂ ਬਣਾਈਦਾ, ਪਰ ਜਿਹੜਾ ਸਹੀ ਤਰੀਕਾ ਬੈਂਗਣ ਦਾ ਭੜਥਾ ਬਣਾਉਣ ਦਾ ਉਹ ਇਹੀ ਹੈ। ਦੇਖੋ ਬੈਂਗਣਾਂ ਨੂੰ ਕਿਵੇਂ ਸੇਕ ਲੱਗੀ ਜਾ ਰਿਹਾ ਤੇ ਆਪਾਂ ਇਸ ਨੂੰ ਪਰਤਾਉਂਦੇ ਜਾ ਰਹੇ ਹਾਂ। ਪਹਿਲੇ ਟਾਈਮ ਤਾਂ ਲੋਕੀ ਚੁੱਲ੍ਹਿਆਂ ਦਾ ਇਸਤੇਮਾਲ ਜ਼ਿਆਦਾ ਕਰਦੇ ਸੀ, ਜਿਹੜੇ ਮਿੱਟੀ ਦੇ ਚੁੱਲ੍ਹੇ ਹੁੰਦੇ ਨੇ ਤੇ ਉਹਨਾਂ ਦੇ ਉੱਪਰ ਬੈਂਗਣ ਜਿਹੜੇ ਹੈਗੇ ਨੇ ਭੁੰਨੇ ਜਾਂਦੇ ਸੀ, ਤੇ ਪਰ ਅੱਜ ਕੱਲ੍ਹ ਵੀ ਉਹ ਯੂਜ਼ ਹੁੰਦੇ ਨੇ, ਪਰ ਜ਼ਿਆਦਾਤਰ ਲੋਕਾਂ ਕੋਲ ਇਸੇ ਤਰ੍ਹਾਂ ਦੇ ਹੀ ਚੁੱਲ੍ਹੇ ਨੇ ਤੇ ਇਸੇ ਲਈ ਮੈਂ ਇਸ ਦੇ ਉੱਪਰ ਹੀ ਤੁਹਾਨੂੰ ਦੱਸ ਰਹੀ ਹਾਂ ਕਿ ਕਿਵੇਂ ਬੈਂਗਣਾਂ ਨੂੰ ਭੁੰਨਣਾ ਹੈ। ਪਿੰਡਾਂ ਵਿੱਚ ਤਾਂ ਤਕਰੀਬਨ ਹਰ ਕਿਸੇ ਕੋਲ ਹੀ ਜਿਹੜੇ ਮਿੱਟੀ ਵਾਲੇ ਚੁੱਲ੍ਹੇ ਹੈਗੇ ਨੇ ਉਹ ਹੁੰਦੇ ਨੇ। ਤੇ ਬੈਂਗਣ ਜਿਹੜੇ ਹੈਗੇ ਨੇ ਹਾਈ ਫਲੇਮ ਦੇ ਉੱਪਰ ਆਪਾਂ ਭੁੰਨ ਰਹੇ ਹਾਂ। ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਬੈਂਗਣ ਭੁੰਨੇ ਗਏ ਨੇ। ਇੱਕ ਸਾਈਡ ਤੇ ਆਪਾਂ ਬਰਤਨ ਦੇ ਵਿੱਚ ਪਾਣੀ ਲੈ ਲਿੱਤਾ ਹੈ ਤੇ ਤਿੰਨ ਤੋਂ ਚਾਰ ਮਿੰਟ ਤੱਕ ਆਪਾਂ ਇਹਨਾਂ ਬੈਂਗਣਾਂ ਨੂੰ ਜਿਹੜਾ ਹੈਗਾ ਪਾਣੀ 'ਚ ਪਿਆ ਰਹਿਣ ਦੇਣਾ। ਬਹੁਤ ਜ਼ਿਆਦਾ ਆਪਾਂ ਠੰਡਾ ਨਹੀਂ ਕਰਨਾ। ਬੈਂਗਣ ਜੇ ਬਹੁਤ ਜ਼ਿਆਦਾ ਠੰਡੇ ਹੋ ਗਏ ਨਾ ਤਾਂ ਫਿਰ ਜਿਹੜਾ ਇਹਨਾਂ ਦਾ ਛਿਲਕਾ ਹੈਗਾ ਉਹ ਉਤਰਨਾ ਨਹੀਂ। ਤਿੰਨ ਚਾਰ ਮਿੰਟ ਤੱਕ ਆਪਾਂ ਇਸੇ ਤਰ੍ਹਾਂ ਪਏ ਰਹਿਣ ਦੇਵਾਂਗੇ ਇਹਨਾਂ ਨੂੰ। ਤੇ ਤਿੰਨ ਚਾਰ ਮਿੰਟ ਹੋ ਗਏ ਨੇ, ਬੈਂਗਣਾਂ ਨੂੰ ਹੁਣ ਛਿੱਲ ਲੈਂਦੇ ਆ। ਸਾਰੇ ਛਿਲਕੇ ਤੇ ਇਸਦੇ ਡੰਡਲ ਆਪਾਂ ਦੇਖੋ ਉਤਾਰ ਲੈਣੇ ਨੇ। ਬੈਂਗਣਾਂ ਦਾ ਛਿਲਕਾ ਵੀ ਉਤਾਰ ਲਿੱਤਾ ਹੈ ਤੇ ਬੈਂਗਣਾਂ ਦੇ ਡੰਡਲ ਵੀ ਉਤਾਰ ਲਿੱਤੇ ਨੇ। ਤੇ ਇੱਕ ਵਾਰੀ ਇਹਨਾਂ ਨੂੰ ਆਪਾਂ ਵਿੱਚੋਂ ਦੀ ਇਸ ਤਰੀਕੇ ਨਾਲ ਸਾਰਾ ਚੈੱਕ ਕਰਾਂਗੇ ਕਿ ਕੋਈ ਕੀੜਾ ਤਾਂ ਨਹੀਂ ਹੈਗਾ ਇਹਦੇ 'ਚ। ਜੇ ਕੀੜਾ ਹੋਏ ਤਾਂ ਉਹ ਬੈਂਗਣ ਫਿਰ ਆਪਾਂ ਇਸਤੇਮਾਲ ਨਹੀਂ ਕਰਨਾ।
ਜਿਹੜੇ ਤਿੰਨੋਂ ਹੀ ਬੈਂਗਣ ਨੇ ਉਹ ਬਿਲਕੁਲ ਸਹੀ ਹੈਗੇ ਨੇ, ਇਹਨਾਂ ਦੇ ਵਿੱਚ ਕੋਈ ਕੀੜਾ ਨਹੀਂ ਹੈਗਾ। ਹੁਣ ਇਸ ਨੂੰ ਆਪਾਂ ਮੈਸ਼ ਕਰ ਲਾਂਗੇ। ਦੇਖੋ, ਬੈਂਗਣ ਬਹੁਤ ਸੌਫਟ ਹੈਗੇ ਆ, ਬੜੇ ਵਧੀਆ ਤਰੀਕੇ ਨਾਲ ਭੁੰਨੇ ਗਏ ਨੇ, ਇਸ ਲਈ ਇਹ ਬੜੇ ਹੀ ਆਰਾਮ ਨਾਲ ਮੈਸ਼ ਹੋ ਰਹੇ ਨੇ। ਤੇ ਬੈਂਗਣ ਜਿਹੜੇ ਹੈਗੇ ਨੇ ਮੈਸ਼ ਹੋ ਚੁੱਕੇ ਨੇ। ਹੁਣ ਇਸ ਦਾ ਆਪਾਂ ਤੜਕਾ ਲਗਾਉਂਦੇ ਹਾਂ। ਹੁਣ ਇੱਕ ਬਰਤਨ ਮੈਂ ਮੀਡੀਅਮ ਫਲੇਮ ਤੇ ਰੱਖ ਦਿੱਤਾ ਹੈ ਤੇ ਇਸ ਦੇ ਵਿੱਚ ਦੋ ਵੱਡੇ ਚਮਚ ਜਿਹੜੇ ਹੈਗੇ ਨੇ ਤੇਲ ਦੇ ਪਾ ਦਿੱਤੇ ਨੇ ਮੈਂ। ਤੇਲ ਗਰਮ ਹੋ ਗਿਆ ਤੇ ਇਹਦੇ ਵਿੱਚ ਹੁਣ ਪਾਵਾਂਗੀ ਮੈਂ ਦੋ ਬਰੀਕ ਬਰੀਕ ਕੱਟੇ ਹੋਏ ਪਿਆਜ਼। ਭੜਥੇ ਦੇ ਵਿੱਚ ਪਿਆਜ਼ ਥੋੜਾ ਜ਼ਿਆਦਾ ਹੀ ਪੈਂਦਾ ਹੈ। ਤੇ ਇਹਨੂੰ ਆਪਾਂ ਭੁੰਨਦੇ ਜਾਣਾ ਹੈ। ਪਿਆਜ਼ ਨੂੰ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ ਹੈ। ਪਿਆਜ਼ ਜੇ ਦੇਖੋ ਜਿਹੜਾ ਹੈਗਾ ਲਾਈਟ ਬਰਾਊਨ ਹੋ ਗਿਆ ਤੇ ਹੁਣ ਇਸ ਦੇ ਵਿੱਚ ਪਾਵਾਂਗੇ ਟਮਾਟਰ। ਇੱਥੇ ਮੈਂ ਦੋ ਟਮਾਟਰ ਲਏ ਨੇ ਤੇ ਚਾਰ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਕੱਟ ਲਿੱਤਾ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਲਸਣ ਅਦਰਕ ਦੀ ਅੱਧਾ ਚਮਚ ਪੇਸਟ। ਤੁਸੀਂ ਚਾਹੋ ਤਾਂ ਜਿਹੜਾ ਅਦਰਕ ਲਸਣ ਹੈਗਾ ਇਹਨੂੰ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਪਕਾਉਣਾ, ਤਕਰੀਬਨ ਤਿੰਨ ਚਾਰ ਮਿੰਟ ਤੱਕ ਆਪਾਂ ਇਸ ਨੂੰ ਲੋ ਫਲੇਮ ਤੇ ਪਕਾਉਣਾ ਹੈ। ਆਪਾਂ ਟਮਾਟਰਾਂ ਦਾ ਕਰੰਚ ਜਿਹੜਾ ਹੈਗਾ ਖਤਮ ਨਹੀਂ ਕਰਨਾ, ਟਮਾਟਰਾਂ ਨੂੰ ਬਹੁਤ ਜ਼ਿਆਦਾ ਮੈਸ਼ ਨਹੀਂ ਕਰਨਾ। ਭੜਥੇ ਦੇ ਵਿੱਚ ਜਿਹੜਾ ਮਤਲਬ ਕਿ ਟਮਾਟਰਾਂ ਦਾ ਕਰੰਚ ਹੈਗਾ ਬਹੁਤ ਵਧੀਆ ਲੱਗਦਾ ਹੈ। ਤੇ ਲੋ ਫਲੇਮ ਤੇ ਆਪਾਂ ਇਸੇ ਤਰੀਕੇ ਨਾਲ ਇਹਨੂੰ ਵਿੱਚ ਵਿੱਚ ਦੇ ਹਿਲਾਉਂਦੇ ਹੋਏ ਭੁੰਨੀ ਜਾਵਾਂਗੇ। ਟਮਾਟਰਾਂ ਨੂੰ ਭੁੰਨਦੇ ਹੋਏ ਇੱਥੇ ਮੈਨੂੰ ਤਿੰਨ ਚਾਰ ਮਿੰਟ ਹੋ ਗਏ ਨੇ। ਹੁਣ ਇਸ ਸਟੇਜ ਤੇ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਲਦੀ ਦਾ। ਹਲਦੀ ਦੇਖੋ ਬਹੁਤ ਜ਼ਿਆਦਾ ਨਹੀਂ ਪਾਣੀ ਆਪਾਂ ਇੱਥੇ। ਨਾਲ ਹੀ ਅੱਧਾ ਚਮਚ ਆਪਾਂ ਪਾਣਾ ਹੈ ਦੇਗੀ ਮਿਰਚ ਦਾ, ਅੱਧਾ ਚਮਚ ਨਮਕ ਦਾ। ਤੇ ਦੋ ਕੁ ਮਿੰਟ ਤੱਕ ਆਪਾਂ ਇਹਨਾਂ ਨੂੰ ਪਕਾ ਲਾਂਗੇ ਤਾਂ ਜੋ ਜਿਹੜਾ ਹਲਦੀ ਦਾ ਕੱਚਾਪਨ ਹੈਗਾ ਉਹ ਨਿਕਲ ਜੇ। ਦੋ ਮਿੰਟ ਹੋ ਗਏ ਨੇ ਇਹਨੂੰ ਪਕਾਉਂਦੇ ਹੋਏ ਤੇ ਹੁਣ ਇਸ ਦੇ ਵਿੱਚ ਆਪਾਂ ਪਾ ਦਾਂਗੇ ਮੈਸ਼ ਕੀਤੇ ਹੋਏ ਬੈਂਗਣ। ਥੋੜਾ ਜਿਹਾ ਗਰਮ ਮਸਾਲਾ ਤੇ ਇੱਕ ਤੋਂ ਦੋ ਮਿੰਟ ਤੱਕ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ।
ਤੇ ਦੇਖੋ, ਬਿਲਕੁਲ ਸਹੀ ਤਰੀਕੇ ਦਾ ਜਿਹੜਾ ਭੜਥਾ ਹੈਗਾ ਉਹ ਬਣ ਕੇ ਤਿਆਰ ਹੋ ਰਿਹਾ ਹੈ। ਤਕਰੀਬਨ ਦੋ ਮਿੰਟ ਹੋ ਗਏ ਨੇ ਮੈਨੂੰ ਇੱਥੇ ਇਹਨੂੰ ਭੁੰਨਦੇ ਹੋਏ। ਮੈਂ ਕਸੂਰੀ ਮੇਥੀ ਤੇ ਹਰਾ ਧਨੀਆ ਵੀ ਇੱਥੇ ਕੱਟ ਕੇ ਪਾ ਦਿੱਤਾ ਹੋਇਆ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਬਹੁਤ ਜ਼ਿਆਦਾ ਇਹਨੂੰ ਪਕਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਮਸਾਲਾ ਵੀ ਭੁਜਿਆ ਹੋਇਆ ਹੈ ਤੇ ਬੈਂਗਣ ਵੀ ਭੁੰਨੇ ਹੋਏ ਨੇ। ਤੇ ਆਪਾਂ ਦੇਖੋ ਦੋ ਕੁ ਮਿੰਟ ਹੀ ਇਹਨੂੰ ਭੁੰਨਿਆ ਸੀ ਤੇ ਭੜਥੇ ਦੀ ਰੰਗਤ ਦੇਖੋ ਕਿੰਨੀ ਜ਼ਿਆਦਾ ਵਧੀਆ ਆਈ ਹੈ। ਬਹੁਤ ਹੀ ਵਧੀਆ ਜਿਹੜਾ ਭੜਥਾ ਹੈਗਾ ਉਹ ਬਣ ਕੇ ਤਿਆਰ ਹੋ ਚੁੱਕਾ ਹੈ। ਇਹ ਹੁਣ ਸਰਵ ਹੋਣ ਲਈ ਰੈਡੀ ਹੈ। ਫਸਟ ਕਲਾਸ, ਬਹੁਤ ਹੀ ਜ਼ਿਆਦਾ ਵਧੀਆ ਦੇਖੋ ਭੜਥਾ ਬਣ ਕੇ ਤਿਆਰ ਹੋ ਚੁੱਕਾ ਹੈ।